ਵੀਡੀਓ ਨੂੰ ਐਂਡ ਤੱਕ ਜਰੂਰ ਪੂਰਾ ਦੇਖਿਓ ਜੀ। ਵੀਡੀਓ ਦੇ ਐਂਡ ਦੇ ਵਿੱਚ ਕੁੜੀਆਂ ਦੇ ਕੁਝ ਰਿਸ਼ਤੇ ਰੱਖੇ ਗਏ ਨੇ। ਅੱਜ ਆਪਣੇ ਕੋਲੇ ਜੋ ਪਹਿਲਾ ਰਿਸ਼ਤਾ ਹੈ ਜੀ, ਲੜਕੇ ਦਾ ਪਤਾ ਮੁੰਬਈ ਤੋਂ, ਗੋਤ ਇਹਨਾਂ ਦਾ ਸੰਜਾਨੀ ਹੈ, ਉਮਰ ਅੱਠ ਛੇ ਉੱਨੀ ਸੌ ਉਨਾਨਵੇਂ ਦੇ ਵਿੱਚ ਹੈ ਜੀ। ਕਾਸਟ ਮੁੰਡੇ ਦੀ ਸਿੰਧੀ ਹਿੰਦੂ ਹੈ। ਜਨਮ ਟਾਈਮ ਹੈ ਜੀ ਸੱਤ ਸਤਾਰਾਂ ਪੀ ਐਮ। ਸੋ ਜਨਮ ਸਥਾਨ ਮੁੰਬਈ ਦੇ ਵਿੱਚ ਹੈ ਜੀ ਮੁੰਡੇ ਦਾ। ਕੱਦ ਛੇ ਫੁੱਟ ਤਿੰਨ ਇੰਚ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ M B A in finance and computer science engineering. ਪਿਤਾ ਇਹਨਾਂ ਦੇ ਐਕਸਪਾਇਰ ਨੇ ਜੀ, ਮਾਤਾ ਇਹਨਾਂ ਦੇ ਰਿਟਾਇਰਡ ਟੀਚਰ ਨੇ। ਭਰਾ ਇੱਕ ਹੈ ਜੀ ਮੁੰਡੇ ਦਾ, ਇੰਜੀਨੀਅਰ ਇਨ ਮਰਚੈਂਟ ਨੇਵੀ ਦੇ ਵਿੱਚ। ਭੈਣ ਕੋਈ ਨਹੀਂ, ਦੋਨੇ ਭਰਾ ਨੇ ਜੀ। ਕੰਮਕਾਰ ਹੈ ਜੀ ਮੁੰਡੇ ਦਾ ਲੀਡ ਸੋਲਿਊਸ਼ਨ ਐਡਵਾਈਜ਼ਰ ਹੈ ਮੁੰਡਾ। ਚਾਰ ਇਹਨਾਂ ਦੀਆਂ ਵੱਡੀਆਂ ਕੰਪਨੀਆਂ ਨੇ ਜੀ ਮੁੰਬਈ ਦੇ ਵਿੱਚ। ਆਪਣਾ ਫਲੈਟ ਹੈ ਜੀ, ਵਧੀਆ ਕਾਰ ਹੈ ਤੇ ਪਚਾਨਵੇਂ ਲੱਖ ਰੁਪਈਆ ਐਨੂਅਲ ਇਨਕਮ ਹੈ ਜੀ ਇਹਨਾਂ ਦੀ। ਸੋ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ, ਕਿਸੇ ਕੰਪਨੀ ਦੇ ਵਿੱਚ ਲੜਕੀ ਨੌਕਰੀ ਕਰਦੀ ਹੋਵੇ ਜੀ, ਉਮਰ ਉਨੱਤੀ ਤੋਂ ਚੌਂਤੀ ਸਾਲ ਦੇ ਵਿੱਚ ਹੋਵੇ, ਕੱਦ ਪੰਜ ਫੁੱਟ ਚਾਰ ਇੰਚ ਜਾਂ ਪੰਜ ਫੁੱਟ ਅੱਠ ਇੰਚ ਤੱਕ ਹੋਵੇ ਜੀ, ਸੋਹਣੀ ਸੁਨੱਖੀ ਤੇ ਲੰਬੀ ਹੋਵੇ ਜੀ ਕੁੜੀ ਤੇ ਪੰਜਾਬੀ ਪਰਿਵਾਰ ਦੀ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਜਿਸ ਨਾਲ ਇਹ ਰਿਸ਼ਤਾ ਮੈਚ ਕਰਦਾ। ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਲੜਕੇ ਦਾ ਪਤਾ ਤਲਵੰਡੀ ਸਾਬੋ ਬਠਿੰਡਾ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਢਿੱਲੋਂ, ਉਮਰ ਮੁੰਡੇ ਦੀ ਤੀਹ ਸਾਲ ਹੈ ਤੇ ਕੱਦ ਛੇ ਫੁੱਟ ਹੈ। ਪੜ੍ਹਾਈ ਕਰੀ ਹੈ ਜੀ B A diploma fire and disaster management. ਭਰਾ ਇੱਕ ਹੈ ਜੀ। ਕੰਮਕਾਰ ਹੈ ਮੁੰਡਾ ਪ੍ਰਾਈਵੇਟ ਨੌਕਰੀ ਕਰਦਾ ਹੈ। ਪੰਜ ਕਿੱਲੇ ਮੁੰਡੇ ਕੋਲ ਜ਼ਮੀਨ ਹੈ ਜੀ ਤੇ ਪਰਿਵਾਰ ਦੀ ਮੰਗ ਹੈ ਜੀ ਜੱਟ ਸਿੱਖ ਪਰਿਵਾਰ ਦੀ ਲੜਕੀ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਬਲਰਾਜ ਸਿੰਘ, ਪਤਾ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਰੰਧਾਵਾ ਤੇ ਉਮਰ ਉੱਨੀ ਸੌ ਬਿਆਸੀ ਦੇ ਵਿੱਚ ਹੈ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਇਲੈਕਟ੍ਰੀਸ਼ੀਅਨ ਦਾ ਡਿਪਲੋਮਾ ਕੀਤਾ ਹੋਇਆ, ਪੋਲੀਟੈਕਨਿਕ ਦਾ ਜੀ, ਮਕੈਨੀਕਲ ਡਿਪਲੋਮਾ ਕਰਿਆ ਹੋਇਆ। ਭੈਣਾਂ ਮੁੰਡੇ ਦੀਆਂ ਚਾਰ ਮੈਰਿਡ ਨੇ, ਭਰਾ ਇੱਕ ਮੈਰਿਡ ਹੈ ਜੀ। ਕੰਮਕਾਰ ਹੈ ਜੀ ਮੁੰਡਾ ਐਕਸ ਵੀ ਕੈਨੇਡਾ ਫਾਈਲ ਅਪਲਾਈ ਕਰੀ ਹੋਈ ਹੈ ਤੇ ਮੁੰਡੇ ਦਾ ਪਰਿਵਾਰ ਕੈਨੇਡਾ ਤੇ ਪੁਰਤਗਾਲ ਦੇ ਵਿੱਚ ਪਿਛਲੇ ਪੱਚੀ ਸਾਲ ਤੋਂ ਸੈਟਲ ਹੈ ਜੀ। ਵਧੀਆ ਆਮਦਨ ਤੇ ਵਧੀਆ ਕਾਰੋਬਾਰ ਹੈ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ। ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨਾਲ ਰਿਸ਼ਤਾ ਮੈਚ ਕਰਦਾ, ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਵਰਣਦੀਪ ਸਿੰਘ, ਗੁਰਸਿੱਖ ਲੜਕਾ ਹੈ, ਪਤਾ ਰਾਮਪੁਰਾ ਫੂਲ ਤੋਂ, ਕਾਸਟ ਇਹਨਾਂ ਦੀ ਰਾਮਗੜ੍ਹੀਆ ਸਿੱਖ ਹੈ ਜੀ, ਗੋਤ ਸੋਹਲ, ਉਮਰ ਮੁੰਡੇ ਦੀ ਪੱਚੀ ਸੱਤ ਉੱਨੀ ਸੌ ਛਿਆਨਵੇਂ ਦੇ ਵਿੱਚ ਹੈ ਜੀ, ਕੱਦ ਪੰਜ ਫੁੱਟ ਸੱਤ ਇੰਚ ਹੈ। ਪੜ੍ਹਾਈ ਦਸ ਪਾਸ ਕਰੀ ਹੈ ਜੀ। ਭੈਣਾਂ ਚਾਰ ਮੈਰਿਡ ਨੇ, ਭਰਾ ਇੱਕ ਅਨਮੈਰਿਡ ਹੈ। ਮਾਤਾ ਪਿਤਾ ਨੇ ਜੀ ਫੈਮਿਲੀ ਦੇ ਵਿੱਚ ਤੇ ਕੰਮਕਾਰ ਹੈ ਜੀ ਮੁੰਡਾ ਕਾਰਪੈਂਟਰ ਦੀ ਜੌਬ ਕਰਦਾ, ਨਸ਼ੇ ਤੋਂ ਰਹਿਤ ਹੈ।
ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਵਧੀਆ ਸਿੰਪਲ ਪਰਿਵਾਰ ਦੀ ਹੋਵੇ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ ਜੀ। ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਕਾਲੀ ਪੱਟੀ 'ਚ ਨੇ, ਜਿਸ ਨਾਲ ਰਿਸ਼ਤਾ ਮੈਚ ਕਰਦਾ, ਸਿੱਧੀ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮੁਖਤਿਆਰ ਸਿੰਘ, ਪਤਾ ਨੂਰ ਮਹਿਲ ਜਲੰਧਰ ਤੋਂ। ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਉਮਰ ਤੀਹ ਸਾਲ, ਕੱਦ ਪੰਜ ਫੁੱਟ ਨੌਂ ਇੰਚ, ਪੜ੍ਹਾਈ ਕਰੀ ਹੈ ਜੀ ਪਲੱਸ ਟੂ ਆਫਟਰ ਵੈਂਟਰੀ ਕੋਰਸ ਤੋਂ। ਭੈਣਾਂ ਤਿੰਨ ਕੈਨੇਡਾ ਦੇ ਵਿੱਚ ਨੇ ਜੀ ਤੇ ਗੋਤ ਮੁੰਡੇ ਦਾ ਹੀਰ ਹੈ। ਕੰਮਕਾਰ ਹੈ ਜੀ ਵੀਹ ਕਿੱਲੇ ਜ਼ਮੀਨ ਹੈ, ਖੇਤੀਬਾੜੀ ਦਾ ਵਧੀਆ ਕੰਮਕਾਰ ਹੈ ਤੇ ਵਧੀਆ ਘਰ ਪਰਿਵਾਰ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ, ਖੇਤੀਬਾੜੀ ਕਰਨ ਵਾਲੇ ਪਰਿਵਾਰ ਦੀ, ਘਰੇਲੂ ਕੰਮਕਾਰ ਜਾਣਦੀ ਕੁੜੀ ਹੋਵੇ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਲੜਕੀ ਦਾ ਹੈ ਜੀ। ਨਾਮ ਕਿਰਨਜੀਤ ਕੌਰ, ਪਤਾ ਅੰਮ੍ਰਿਤਸਰ ਸਾਹਿਬ ਦੀ ਲੜਕੀ ਹੈ। ਕਾਸਟ ਇਹਨਾਂ ਦੀ ਮਜ਼੍ਹਬੀ ਸਿੱਖ ਹੈ ਜੀ, ਉਮਰ ਸੋਲਾਂ ਦਸ ਉੱਨੀ ਸੌ ਅਠਾਨਵੇਂ ਦੇ ਵਿੱਚ ਹੈ। ਜਨਮ ਟਾਈਮ ਹੈ ਜੀ ਨੌਂ ਪੰਤਾਲੀ, ਕੱਦ ਕੁੜੀ ਦਾ ਪੰਜ ਫੁੱਟ ਦੋ ਇੰਚ ਹੈ। ਪੜ੍ਹਾਈ ਕਰੀ ਹੈ ਜੀ ਗ੍ਰੈਜੂਏਸ਼ਨ। ਪਿਤਾ ਏਐਸਆਈ ਨੇ ਜੀ ਪੰਜਾਬ ਪੁਲਿਸ ਦੇ ਵਿੱਚ, ਮਾਤਾ ਹਾਊਸ ਵਾਈਫ ਨੇ ਜੀ। ਕੁੜੀ ਇਹ ਤਲਾਕਸ਼ੁਦਾ ਹੈ ਜੀ। ਕੰਮਕਾਰ ਹੈ ਕੈਨੇਡਾ ਦੇ ਵਿਜ਼ਟਰ ਵੀਜ਼ੇ ਤੇ ਗਈ ਹੋਈ ਹੈ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਮੁੰਡਾ ਕੈਨੇਡਾ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ ਜੀ, ਕਿਸੇ ਵੀ ਕਾਸਟ ਦਾ ਹੋਵੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ। ਨਾਮ ਕੌਰ, ਪਤਾ ਡਨਲੋਪ ਕੋਲਕਾਤਾ ਤੋਂ ਲੜਕੀ, ਕਾਸਟ ਬੈਨੀਪਾਲ ਜੱਟ ਸਿੱਖ, ਉਮਰ ਹੈ ਜੀ ਪੱਚੀ ਇੱਕ ਉੱਨੀ ਸੌ ਚੁਰਾਨਵੇਂ ਦੇ ਵਿੱਚ ਤੇ ਪੜ੍ਹਾਈ ਕਰੀ ਹੈ ਕੁੜੀ ਨੇ ਪੋਸਟ ਗ੍ਰੈਜੂਏਸ਼ਨ। ਸੋ ਕੱਦ ਪੰਜ ਫੁੱਟ ਛੇ ਇੰਚ ਹੈ, ਭਰਾ ਇੱਕ ਅਨਮੈਰਿਡ ਹੈ ਜੀ ਤੇ ਲੜਕੀ ਦਾ ਕੰਮਕਾਰ ਹੈ ਜੀ working as dietitian in Delhi. ਪਰਿਵਾਰ ਵੱਲੋਂ ਮੰਗ ਹੈ ਜੀ ਮੁੰਡਾ ਜੱਟ ਸਿੱਖ ਪਰਿਵਾਰ ਦਾ ਹੋਵੇ, ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ ਹੋਵੇ ਤੇ ਵਧੀਆ ਕੰਮਕਾਰ ਕਰਦਾ ਹੋਵੇ ਜੀ। ਕਾਲੀ ਪੱਟੀ 'ਚ ਦੋ ਨੰਬਰ ਨੇ ਜੀ ਪਰਿਵਾਰ ਦੇ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ। ਨਾਮ ਐਸ ਕੌਰ, ਪਤਾ ਅੰਮ੍ਰਿਤਸਰ ਸਾਹਿਬ ਤੋਂ, ਕਾਸਟ ਜੱਟ ਸਿੱਖ ਹੈ ਜੀ, ਉਮਰ ਉੱਨੀ ਸੌ ਅਠਾਨਵੇਂ ਦੇ ਵਿੱਚ ਹੈ ਤੇ ਕੱਦ ਪੰਜ ਫੁੱਟ ਚਾਰ ਇੰਚ ਹੈ। ਪੜ੍ਹਾਈ ਕਰੀ ਹੈ ਜੀ B S C non medical, M S C math, B Ed, C T E T, P T E T clear ਹੈ ਜੀ। ਸੋ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ ਕੁੜੀ ਪ੍ਰਾਈਵੇਟ ਟੀਚਰ ਹੈ ਤੇ ਪਰਿਵਾਰ ਦੀ ਮੰਗ ਹੈ ਜੀ ਮੁੰਡਾ ਸੇਮ ਏਜ ਦਾ ਪੜ੍ਹਿਆ ਲਿਖਿਆ ਹੋਵੇ, ਗੌਰਮੈਂਟ ਜੋਬ ਕਰਦਾ ਹੋਵੇ ਤੇ ਦਸ ਤੋਂ ਪੰਦਰਾਂ ਕਿੱਲੇ ਜ਼ਮੀਨ ਹੋਵੇ ਜੀ। ਅੰਮ੍ਰਿਤਸਰ, ਤਰਨਤਾਰਨ, ਬਟਾਲਾ ਏਰੀਆ ਤੋਂ ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰੋ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ। ਨਾਮ ਕੌਰ, ਕੈਨੇਡਾ ਦੀ ਪੀਆਰ ਹੈ ਲੜਕੀ, ਕਾਸਟ ਜੱਟ ਸਿੱਖ, ਉਮਰ ਬਾਰਾਂ ਤਿੰਨ ਉੱਨੀ ਸੌ ਅਠਾਸੀ ਦੇ ਵਿੱਚ ਹੈ ਜੀ। ਲੜਕੀ ਲਈ ਲੜਕੇ ਦੀ ਜ਼ਰੂਰਤ ਹੈ ਜੀ, ਜੋ ਲੜਕੀ ਦੇ ਸਕੇ ਭਰਾ ਉਮਰ ਉਨੱਤੀ ਦਸ ਉੱਨੀ ਸੌ ਉਣਾਨਵੇਂ ਨੂੰ ਕੈਨੇਡਾ ਦੀ ਪੀਆਰ ਲੜਕੀ ਦਾ ਰਿਸ਼ਤਾ ਕਰਵਾ ਸਕਣ। ਲੜਕਾ ਵਿਜ਼ਟਰ ਵੀਜ਼ਾ ਦੇ ਉੱਪਰ ਕੈਨੇਡਾ ਦੇ ਵਿੱਚ ਹੈ ਜੀ। ਬਾਕੀ ਦੀ ਜਾਣਕਾਰੀ ਲੜਕੀ ਦਾ ਪਰਿਵਾਰ ਦਾ ਜੋ ਨੰਬਰ ਹੈ ਜੀ ਕਾਲੀ ਪੱਟੀ 'ਚ ਦਿੱਤਾ ਗਿਆ, ਤੁਸੀਂ ਕੁੜੀ ਦੇ ਪਰਿਵਾਰ ਨਾਲ ਸਿੱਧੀ ਗੱਲਬਾਤ ਕਰਕੇ ਸਾਰੀ ਜਾਣਕਾਰੀ ਇਸ ਰਿਸ਼ਤੇ ਬਾਰੇ ਲੈ ਸਕਦੇ ਹੋ।
ਭਰਾ ਇੱਕ ਇਹਨਾਂ ਦਾ ਕੈਨੇਡਾ ਦੇ ਵਿੱਚ ਹੈ ਜੀ, ਭੈਣ ਇੱਕ ਕੈਨੇਡਾ ਦੇ ਵਿੱਚ ਹੈ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਬੀਟੈਕ ਇੰਡੀਆ ਤੋਂ, ਕੋਲੰਬੀਆ ਬ੍ਰਿਟਿਸ਼ ਤੋਂ ਕਰੀ ਹੋਈ ਹੈ। ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ, ਪਿਤਾ ਇਹਨਾਂ ਦੇ ਪ੍ਰਾਈਵੇਟ ਠੇਕੇਦਾਰ ਨੇ। ਸੋ ਕੰਮਕਾਰ ਹੈ ਜੀ ਮੁੰਡਾ ਕੈਨੇਡਾ ਦੇ ਵਿੱਚ ਹੈ, ਵਰਕ ਪਰਮਿਟ ਤੇ ਹੈ, ਨਸ਼ਾ ਰਹਿਤ ਹੈ ਜੀ, ਵਧੀਆ ਘਰ ਪਰਿਵਾਰ ਹੈ। ਸੋ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ, ਸੋਹਣੀ ਸੁਨੱਖੀ, ਪੜ੍ਹੀ ਲਿਖੀ ਹੋਵੇ। ਬਾਕੀ ਦੀ ਜਾਣਕਾਰੀ ਤੁਸੀਂ ਪਰਿਵਾਰ ਨਾਲ ਗੱਲ ਕਰਕੇ ਲੈ ਸਕਦੇ ਹੋ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਨੇ, ਸਿੱਧੀ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਵਰਿੰਦਰ ਸਿੰਘ, ਪਤਾ ਹੁਸ਼ਿਆਰਪੁਰ ਦਾ ਲੜਕਾ ਹੈ। ਕਾਸਟ ਇਹਨਾਂ ਦੀ ਰਾਮਗੜ੍ਹੀਆ, ਕੱਦ ਪੰਜ ਫੁੱਟ ਅੱਠ ਇੰਚ, ਉਮਰ ਹੈ ਜੀ ਇੱਕੀ ਚਾਰ ਉੱਨੀ ਸੌ ਸਤਾਸੀ ਦੇ ਵਿੱਚ ਜਨਮ ਹੈ ਮੁੰਡੇ ਦਾ। ਪੜ੍ਹਾਈ ਕਰੀ ਹੈ ਇਹਨਾਂ ਨੇ ਪਲੱਸ ਟੂ। ਭਰਾ ਇਹਨਾਂ ਦਾ ਇੱਕ ਮੈਰਿਡ ਹੈ ਜੀ, ਭੈਣ ਕੋਈ ਨਹੀਂ, ਦੋਨੇ ਭਰਾ ਨੇ ਜੀ ਇਹ। ਤੇ ਮੁੰਡੇ ਦਾ ਕੰਮਕਾਰ ਹੈ ਜੀ ਦੁਬਈ ਦੇ ਵਿੱਚ ਹੈ ਮੁੰਡਾ, ਕੰਸਟਰਕਸ਼ਨ ਫੋਰਮੈਨ ਹੈ ਮੁੰਡਾ। ਪਿਤਾ ਇਹਨਾਂ ਦੇ ਮਕੈਨਿਕ ਨੇ ਜੀ, ਮਾਤਾ ਹਾਊਸ ਵਾਈਫ ਨੇ। ਸੋ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸਿੰਪਲ ਘਰੇਲੂ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਭਾਵੇਂ ਕਿਸੇ ਵੀ ਕਾਸਟ ਦੀ ਹੋਵੇ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਗੁਰਵਿੰਦਰ ਸਿੰਘ, ਪਤਾ ਤਰਨਤਾਰਨ ਸਾਹਿਬ ਤੋਂ। ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਗਿੱਲ, ਉਮਰ ਸਤਾਈ ਗਿਆਰਾਂ ਉੱਨੀ ਸੌ ਪਚਾਨਵੇਂ ਦੇ ਵਿੱਚ ਹੈ ਜੀ। ਜਨਮ ਟਾਈਮ ਅੱਠ ਤੀਹ ਸ਼ਾਮ ਦਾ। ਸੋ ਕੱਦ ਮੁੰਡੇ ਦਾ ਪੰਜ ਫੁੱਟ ਸੱਤ ਇੰਚ ਹੈ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ electrical engineer, merchant navy training ਕਰੀ ਹੋਈ ਹੈ। ਭੈਣ ਇਹਨਾਂ ਦੀ ਇੱਕ ਹੈ ਜੀ ਆਸਟ੍ਰੇਲੀਆ ਦੇ ਵਿੱਚ, ਭਰਾ ਇੱਕ ਮੈਰਿਡ ਹੈ ਜੀ ਮਰਚੈਂਟ ਨੇਵੀ ਦੇ ਵਿੱਚ। ਪਿਤਾ ਬਲਦੇਵ ਸਿੰਘ, ਮਾਤਾ ਸੁਰਿੰਦਰ ਕੌਰ ਹਾਊਸ ਵਾਈਫ ਨੇ ਜੀ। ਕੰਮਕਾਰ ਹੈ ਜੀ ਮੁੰਡੇ ਦਾ service in merchant navy from last four year, E T D electrical technical officer. Income ਹੈ ਜੀ ਇਹਨਾਂ ਦੀ ਤਿੰਨ ਲੱਖ ਰੁਪਈਆ ਪਰ ਮੰਥ। ਤੇ ਇਹਨਾਂ ਦੇ ਹੋਮ ਸਾਈਜ਼ ਨੇ ਜੀ ਦਸ ਮਰਲੇ ਦੇ ਵਿੱਚ ਘਰ ਆ ਤੇ ਦਸ ਮਰਲੇ ਦਾ ਪਲਾਟ ਹੈ ਜੀ ਇਹਨਾਂ ਦਾ। ਪੰਜ ਕਿੱਲੇ ਜ਼ਮੀਨ ਹੈ ਮੁੰਡੇ ਕੋਲ ਜੀ। ਤੇ ਪਰਿਵਾਰ ਵੱਲੋਂ ਮੰਗ ਹੈ ਕੁੜੀ ਨਰਸ ਹੋਵੇ, ਟੀਚਰ ਹੋਵੇ ਜਾਂ ਫਿਰ ਪੁਲਿਸ ਦੀ ਜੋਬ ਦੇ ਵਿੱਚ ਹੋਵੇ। ਅੰਮ੍ਰਿਤਸਰ ਤਰਨਤਾਰਨ ਏਰੀਏ ਨੂੰ ਪਹਿਲ ਹੈ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਬਰਨਾਲਾ ਤੋਂ ਮੁੰਡਾ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਢਿੱਲੋਂ, ਉਮਰ ਉੱਨੀ ਸੌ ਪਚਾਨਵੇਂ ਦੇ ਵਿੱਚ ਹੈ ਜੀ, ਕੱਦ ਛੇ ਫੁੱਟ ਹੈ ਮੁੰਡੇ ਦਾ। ਪੜ੍ਹਾਈ ਕਰੀ ਹੈ ਇਹਨਾਂ ਨੇ ਪਲੱਸ ਟੂ ਪਾਸ ਜੀ, ਨਾਲ ਹੀ I T I electrician ਦੀ ਕਰੀ ਹੋਈ ਹੈ, ਬੀ ਏ ਕਰੀ ਹੋਈ ਹੈ ਜੀ ਤੇ ਪੀ ਜੀ ਡੀ ਸੀ ਏ ਕਰੀ ਹੋਈ ਹੈ। ਭੈਣ ਇਹਨਾਂ ਦੀ ਇੱਕ ਮੈਰਿਡ ਆ, ਪਿਤਾ ਇਹਨਾਂ ਦੇ ਐਕਸਪਾਇਰ ਨੇ, ਮਾਤਾ ਹਾਊਸ ਵਾਈਫ ਨੇ। ਵੈਸ਼ਨੋ ਪਰਿਵਾਰ ਹੈ ਜੀ। ਕੰਮਕਾਰ ਹੈ ਜੀ ਮੁੰਡਾ ਪ੍ਰਾਈਵੇਟ ਬੈਂਕ ਦੇ ਵਿੱਚ ਨੌਕਰੀ ਕਰਦਾ ਹੈ। ਤੇ ਪਰਿਵਾਰ ਦੀ ਮੰਗ ਹੈ ਕੁੜੀ ਪੜ੍ਹੀ ਲਿਖੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ।
ਅਗਲਾ ਰਿਸ਼ਤਾ ਹੈ ਜੀ ਨਾਮ ਸਿੰਘ, ਪਤਾ ਤਰਨ ਤਾਰਨ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਉਮਰ ਉੱਨੀ ਸੌ ਸਤਾਨਵੇਂ ਦੇ ਵਿੱਚ, ਕੱਦ ਪੰਜ ਫੁੱਟ ਨੌ ਇੰਚ। ਭੈਣ ਇੱਕ ਮੈਰਿਡ ਹੈ ਜੀ, ਭਰਾ ਦੋ ਮੈਰਿਡ ਨੇ। ਇੱਕ ਭਰਾ ਇਹਨਾਂ ਦਾ ਕੈਨੇਡਾ ਦੇ ਵਿੱਚ ਹੈ ਜੀ, ਇੱਕ ਆਰਮੀ ਦੇ ਵਿੱਚ ਹੈ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਪਲੱਸ ਟੂ ਤੇ ਕੰਮ ਕਾਰ ਹੈ ਜੀ ਮੁੰਡਾ ਪੁਰਤਗਾਲ ਦੇ ਵਿੱਚ ਪੱਕਾ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਜਿਸ ਨਾਲ ਰਿਸ਼ਤਾ ਮੈਚ ਕਰਦਾ ਸਿੱਧੀ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਹੈ ਜੀ ਨਾਮ ਗੁਰਪ੍ਰੀਤ ਸਿੰਘ, ਉਮਰ ਮੁੰਡੇ ਦੀ ਤੀਹ ਗਿਆਰਾਂ ਉੱਨੀ ਸੌ ਸਤਾਨਵੇਂ ਦੇ ਵਿੱਚ ਹੈ, ਕੱਦ ਮੁੰਡੇ ਦਾ ਪੰਜ ਫੁੱਟ ਹੈ ਜੀ। ਪੜ੍ਹਾਈ ਮੁੰਡੇ ਨੇ ਦਸ ਪਾਸ ਕਰੀ ਹੈ ਜੀ। ਪਿਤਾ ਚਰਨਜੀਤ ਸਿੰਘ, ਮਾਤਾ ਹਰਜੀਤ ਕੌਰ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ। ਕੰਮ ਕਾਰ ਹੈ ਜੀ ਮੁੰਡੇ ਦਾ ਟੇਲਰਿੰਗ ਮਟੀਰੀਅਲ ਦੀ ਸ਼ੋਪ ਹੈ ਆਪਣੀ। ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਘਰੇਲੂ ਹੋਵੇ। ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ।